ਸਤਨਾਮ ਸ੍ਰੀ ਵਾਹਿ ਸੱਜਣ ਮੈਂ ਡਿਆ ਦੇ ਸਿਸ ਉਤਾਰ ਨੈਣ ਮਹੰਜੇ ਤਰਸਦੇ ਕਦ ਪਸੀ ਦੇ ਦਾ ਸੁਖ ਹਟਲ ਗੁਰ ਸੇਵੀ ਐ ਅਹਨ ਸਹਜ ਸੁਪਾਈਨ ਦਰਸ਼ਨ ਪਰ ਸੇ ਆਏ ਗੁਰੂ ਕੈ ਜਨਮ ਮਰਨ ਦੁਖ ਜਾ ਐ ਸਿਪਤੁ ਸੁਖਸੰਮਦੀ ਨੂਰੇ ਅਰਸੋਂ ਕੁਰਸੋਂ ਚਟੀਐ ਤੁਦ ਡਿਠੇ ਸਚੇ ਪਤਸਾਹ ਮਲ ਜਨਮ ਜਨਮ ਦੀ ਕਟਿਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ ਤੀਜਾ ਇਹ ਮਨ ਹਰ ਜੀ ਧਿਆਏ ਤੋ ਇਕ ਮਨ ਇਕ ਚਿਤ ਪਾਏ ਹਰ ਕੀਆ ਸਦਾ ਸਦਾ ਵਡਿਆਈਆ ਦੇਨਾ ਪਛੋਤਾਈਂ ਇਹ ਮਨ ਹਰ ਜੀ ਧਿਆਏ ਤੂੰ ਇਕ ਮਨ ਇਕ ਚਿੱਤ ਪਾਈਂ ਹਰ ਕੀਆ ਸਦਾ ਸਦਾ ਵਡਿਆਈਆਂ ਦੇਨਾ ਪਛੋਤਾਏ ਹਉ ਹਰ ਕੈ ਸਦ ਬਲਿਹਾਰਨੈ ਜਿਤ ਸੇਵਿਆ ਸੁਖ ਪਾਏ ਨਾਨਕ ਗੁਰਮੁਖ ਮਿਲ ਰਹਿ ਹਮੈ ਸਬਦ ਜਲਾਏ ਮਹਲਾ ਤੀਜਾ ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ ਸਭਨਾ ਕਾ ਮਾ ਪਿਓ ਆਪ ਹੈ ਆਪੇ ਸਾਰ ਕਰੇ ਨਾਨਕ ਨਾਮ ਤੇ ਆਇਨ ਤਿੰਨ ਨਿਜ ਘਰ ਵਾਸ ਹੈ ਜੁਗ ਜੁਗ ਸੋਬਾ ਹੋਏ ਪਉੜੀ ਤੂ ਕਰਨ ਕਰਣ ਸਮਰਥ ਹੈ ਕਰਤੇ ਮੈਂ ਤuj ਬਿਨ ਅਬਰ ਨਾ ਕੋਈ ਤਉਦੇ ਆਪੇ ਸਿਸ਼ਟ ਸਿਰ ਜਿਆ ਅਪੇ ਪੁਨ ਗੋਈ ਸਬ ਕੋ ਸਬਦ ਵਰਤਦਾ ਜੋ ਕਰੇ ਸੋ ਹੋਈਂ ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੇ ਸੋਈ ਗੁਰਮੁਖ ਨਾਨਕ ਆਰਾਧਿਆ ਸਬਖ ਧੰ ਧੰ ਧਨ ਗੁਰ ਸੋਈਂ ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੇ ਸੋਈਂ ਗੁਰਮੁਖ ਨਾਨਕ ਆਰਾਧਿਆ ਸਬ ਅਖ ਧਨ ਧਨ ਤਨ ਗੁਰ ਸੋਈ ਸੁਦ ਵਾਹ ਗੁਰਜੀਕਾ ਖਾਲਸਾ ਵਾਹ ਗੁਰਜੀ ਕੀ ਫਾਤੇ ਸਤਿ ਨਾਮ ਵਾਹੇ ਗੁਰ ਸਤਿ ਨਾਮ ਵਾਹੇ ਵਿਸਰਨਾ ਹੀ ਦਾਤਾਰ ਵਿਸਰਨਾ ਹੀ ਦਾਤਾਰ ਆਪਣਾ ਨਾਮ ਦੇ ਹੋ ਆਪਣਾ ਨਾਮ ਦੇ ਹੋ ਗੁਨ ਗਾਵਾ ਦਿਨ ਰਾਤ ਗੁਨ ਗਾਵਾ ਦਿਨ ਰਾਤ ਨਾਨਕ ਚਾਉ ਏ ਹੋ ਨਾਨਕ ਚਾਉ ਏ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ